ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਟਾਈਮ ਆਏ ਹੈਗੇ ਆ ਜੀ ਆਪਾਂ ਕਲਕੱਤਾ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਤੇ ਆਪਾਂ ਬਿਲਕੁਲ ਉੱਪਰਲੀ ਛੱਤ ਦੇ ਉੱਤੇ ਆਂਗੇ। ਤੇ ਇੱਥੇ ਆਪਾਂ ਬਾਈ ਤੜਕੇ ਤੜਕੇ ਜਿਹੜੇ ਕੱਪੜਾ ਲੀੜਾ ਲੱਤਾ ਜਿਹੜਾ ਸਾਰਾ ਧੋ ਲਿਆ ਸੀਗਾ ਤੇ ਆ ਸੁੱਕਣੇ ਪਾਏ ਪਏ ਆ ਜੀ। ਸਾਰਿਆਂ ਦਾ ਪਾਣੀ ਕੱਢਤਾ ਸੀਗਾ ਤੇ ਹੁਣ ਹਫਤਾ 10 ਦਿਨ ਜਿਹੜੇ ਆਪਣੇ ਵਧੀਆ ਲੰਘ ਜਾਣਗੇ। ਆ ਤੌਲੀਏ ਨੂੰ ਵੀ ਧੁੱਪ ਲੱਗ ਗਈ ਤੇ ਵਧੀਆ ਕੱਪੜੇ ਵੀ ਸਾਰੇ ਸੁੱਕੇ ਪਏ ਆ। ਪਰਨੇ, ਪੱਗ, ਸਾਰੇ ਕੱਪੜੇ ਉਹ ਕਰਤੇ ਸੀਗੇ ਜੀ, ਧੋਤੇ ਸੀਗੇ। ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਮਗਰਲੇ ਪਾਸੇ ਜਿਹੜਾ ਤੁਸੀਂ ਆਹ ਭਾਈ ਖੰਭਾ ਜਿਹਾ ਦੇਖੀ ਜਾਂਦੇ ਹੋ, ਇਹਦੇ ਨਾਲ ਹੀ ਜਾਂਦੀ ਹੈਗੀ ਮੈਟਰੋ। ਮੈਟਰੋ ਲੰਘਦੀ ਹੈ, ਇਹ ਤਾਹਾਂ ਦੀ ਜਾਂਦੀ ਹੈਗੀ ਉੱਪਰ ਦੀ। ਥੱਲੜਲੇ ਪਾਸੇ ਦੂਜੀ ਰੇਲ ਗੱਡੀ ਜਾਂਦੀ ਹੈਗੀ ਜਿਹੜੀ ਆਮ ਹੁੰਦੀ ਹੈਗੀ। ਤੇ ਆਪਾਂ ਇਸ ਵਕਤ ਕਾਫੀ ਉਚਾਈ ਤੇ ਆਂਗੇ, ਥੱਲੇ ਵੀ ਨਿਗਾਹ ਮਾਰ ਲਓ ਇੱਕ ਵਾਰੀ। ਆਹ ਦੇਖੋ ਜੀ, ਕਲਕੱਤਾ। ਤੇ ਇਹ ਹੈ ਜੀ ਸ਼ਹਿਰ ਕਲਕੱਤਾ। ਅੱਜ ਹਰਪਾਲ ਨੇ ਘਰੇ ਜਾਣਾ ਗਾ ਜੀ। ਹਰਪਾਲ ਕਹਿੰਦਾ ਮੈਂ ਘਰੇ ਜਾਣਾ, ਕੋਈ ਕੰਮ ਆਗਾ। ਤੇ ਨਾਲ ਹੀ ਉਹਦੇ ਭਾਈ ਸੰਦੀਪ ਵੀ ਤਿਆਰ ਹੋ ਗਿਆ। ਸੰਦੀਪ ਕਹਿੰਦਾ ਮੈਂ ਵੀ ਘਰੇ ਜਾਣਾ। ਤੇ ਆਪਾਂ ਜਿੰਨਾ ਟਾਈਮ ਉਹ ਮੁੜ ਕੇ ਨਹੀਂ ਆਉਂਦੇ ਤੇ ਇੱਥੇ ਆਪਾਂ ਕਲਕੱਤਾ ਜਿਹੜਾ ਵੀ ਆਸਾ ਪਾਸਾ ਹੋਇਆ ਸਾਰਾ ਕਿਤੇ ਆਪਾਂ ਜਾਵਾਂਗੇ ਜੀ, ਬਿਲਕੁਲ ਜਾਵਾਂਗੇ। ਇਤਿਹਾਸਿਕ ਇੱਥੇ ਗੁਰਦੁਆਰਾ ਸਾਹਿਬ ਵੀ ਆ, ਉਹਨਾਂ ਦੇ ਦਰਸ਼ਨ ਵੀ ਕਰਵਾਵਾਂਗੇ ਤੇ ਹੋਰ ਵੀ, ਤੇ ਗੁਰਦੁਆਰਾ ਸਾਹਿਬ ਤੋਂ ਇਲਾਵਾ ਹੋਰ ਵੀ ਜੋ ਵੀ ਇੱਥੇ ਚੀਜ਼ਾਂ ਥਾਵਾਂ ਦੇਖਣ ਵਾਲੀਆਂ ਹੋਣਗੀਆਂ ਤੇ ਆਪਾਂ ਤੁਹਾਨੂੰ ਉਹ ਜ਼ਰੂਰ ਦਿਖਾਵਾਂਗੇ ਜੀ ਆਸਾ ਪਾਸਾ ਸਾਰਾ। ਸਾਹਮਣੇ ਹੈਗਾ ਜੀ ਟਿਕਟ ਘਰ। ਇੱਥੋਂ ਆਪਾਂ ਰੇਲ ਗੱਡੀ ਦੀ ਟਿਕਟ ਲਈ ਹੈਗੀ ਜਿਹੜੀ 10 ਰੁਪਏ ਇੱਕ ਜਾਣੇ ਦੇ ਪਏ ਆ। ਤੇ ਆਪਾਂ ਜਾ ਰਹੇ ਹਾਂ ਖਿਦਰਪੁਰ। ਸਾਰਿਆਂ ਨੂੰ ਪਹਿਲਾਂ ਆਪਾਂ ਖਿਦਰਪੁਰ ਜਾਣਾ ਤੇ ਫੇਰ ਜਿਹੜਾ ਇਹਨਾਂ ਨੇ ਟੰਗੇ ਆ, ਚੱਕੇ ਆ ਜੀ ਬੈਗ ਝੋਲੇ। 7:15 ਮਿੰਟਾਂ ਤੇ ਇਹਨਾਂ ਦੀ ਰੇਲ ਗੱਡੀ ਹੈਗੀ ਜਿਹੜੀ ਸਿੱਧੀ ਇਹਨਾਂ ਨੂੰ, ਅੱਛਾ, ਸਿੱਧੀ ਲੁਧਿਆਣੇ ਜਾਊਗੀ।
ਹਾਂ, ਉਹ ਦੇਖਾਂਗੇ ਅਸੀਂ, ਅੰਬਾਲੇ ਉਤਰਨ ਦੀ ਸਕੀਮ ਆ ਸਾਡੀ।
ਸਾਹਮਣੇ ਲਿਖਿਆ ਹੋਇਆ ਜੀ ਬਰਾਨਗਰ ਰੋਡ, ਤੇ ਇਹ ਛੋਟਾ ਜਿਹਾ ਰੇਲਵੇ ਸਟੇਸ਼ਨ ਹੈਗਾ ਜਿਹੜਾ ਇੱਥੋਂ ਦਾ ਸ਼ਹਿਰ ਦਾ ਆਮ ਹੈਗਾ। ਮਤਲਬ ਇੱਥੋਂ ਰੇਲ ਗੱਡੀਆਂ ਜ਼ਿਆਦਾ ਦੂਰ ਨਹੀਂ ਜਾਂਦੀਆਂ, ਸ਼ਹਿਰ ਦੇ ਆਸ-ਪਾਸ ਹੀ ਘੁੰਮਦੀਆਂ ਰਹਿੰਦੀਆਂ। kolkata ਵੱਡਾ ਹੋਣ ਦੇ ਕਰਕੇ ਆਪਾਂ ਇੱਥੋਂ 15 ਕੁ ਕਿਲੋਮੀਟਰ ਸਾਈਡ ਤੇ ਜਾ ਰਹੇ ਹਾਂ ਜੀ। ਤੇ ਇੱਦਾਂ ਇੱਥੇ ਲੋਕਲ ਜੇ ਆਪਾਂ ਬੱਸਾਂ ਤੇ ਜਾਵਾਂਗੇ ਤਾਂ ਚਾਰ ਪੰਜ ਤਾਂ ਕਹਿੰਦੇ ਭਾਈ ਦੋ ਤਿੰਨ ਬੱਸਾਂ ਬਦਲਣੀਆਂ ਪੈਣਗੀਆਂ ਇੱਕ ਦੋ ਥਾਵਾਂ ਤੋਂ, ਤੇ ਰੇਲ ਗੱਡੀ ਵਧੀਆ ਸਿੱਧੀ ਉੱਥੇ ਲਾਹ ਦੂਗੀ ਆਪਾਂ ਜਿੱਥੇ ਜਾਣਾ ਗਾ। 20 ਮਿੰਟ ਪਏ ਆ ਆਪਣੀ ਰੇਲ ਗੱਡੀ ਆਉਣ ਦੇ ਵਿੱਚ, ਤੇ ਆਪਾਂ ਜਾਣਾ ਗਾ ਖਿਦਰਪੁਰ। ਖਿਦਰਪੁਰ ਇਹ ਬਾਈ ਹੁਗਲੀ ਦਰਿਆ ਦੇ ਪੱਛਮੀ ਕੰਢੇ ਤੇ ਕਲਕੱਤਾ ਪੋਰਟ ਤੇ ਜਿਹੜਾ ਹੈਗਾ ਗਾ ਖਿਦਰਪੁਰ। ਕਲਕੱਤਾ ਸ਼ਹਿਰ ਦੇ ਵਿੱਚ ਜਿਹੜੀ ਆਮ ਗੱਡੀ ਚੱਲਦੀ ਹੈ ਜੀ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ, ਤੇ ਉੱਥੋਂ ਪੁੱਛ ਪੜਤਾਲ ਕਰੀ, ਕਹਿੰਦੇ ਭਾਈ ਟਾਈਮ ਬੜਾ ਲਾਉਂਦੀ ਹੈਗੀ, 1.5-2 ਘੰਟੇ ਲਾ ਦੂਗੀ 20 ਕੁ ਕਿਲੋਮੀਟਰ ਜਾਣ ਤੇ। ਆਪਾਂ ਫਿਰ ਇੱਧਰ ਜੀ ਨਾਲ ਹੀ ਸੀਗਾ ਮੈਟਰੋ ਸਟੇਸ਼ਨ, ਉਧਰ ਆ ਗਏ ਆ। ਤੇ ਨਿਸ਼ੂ ਬਾਈ ਜਿਹੜਾ ਇੱਥੇ ਆ ਉਹ ਡੱਬੇ ਜਿਹੇ ਤੇ ਟਿਕਟ ਬੁੱਕ ਕਰੀ ਜਾਂਦਾ ਸਾਹਮਣੇ। ਇਧਰਲੇ ਪਾਸੇ ਲਾਈਨ ਲੱਗੀ ਹੋਈ ਹੈ ਜੇ ਊਂ ਟਿਕਟ ਲੈਣੀ ਆ। ਇਧਰਲੇ ਪਾਸੇ ਆਨਲਾਈਨ ਬੁੱਕ ਹੋ ਜਾਂਦੀ ਆ ਉਹ ਡੱਬੇ ਜਿਹੇ ਤੇ। ਤੇ ਫਿਰ ਆਪਾਂ ਅੱਜ ਇੱਧਰ ਚੱਲਦੇ ਹਾਂ ਜੀ ਮੈਟਰੋ ਰਾਹੀਂ ਖਿਦਰਪੁਰ। ਟਿਕਟ ਆਪਾਂ ਨੂੰ ਮਿਲ ਗਈ ਆ ਜੀ ਮੈਟਰੋ ਦੀ। ਤੇ
ਇੱਥੇ ਲੱਗੂਗਾ ਤੇਰਾ, ਮੇਰੇ ਵਾਲਾ ਚੱਕ ਲਿਆ ਬੁੱਢੇ।
ਸਵੇਰੇ ਬਾਈ ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਪਰੋਂ ਜਿਹੜਾ ਆਪਾਂ ਖੰਭਾ ਜਿਹਾ ਦਿਖਾਉਂਦੇ ਸੀਗੇ, ਤੇ ਹੁਣ ਆਪਾਂ ਉਹ ਖੰਭੇ ਦੇ ਬਿਲਕੁਲ ਕੋਲੇ ਆ ਕੇ ਖੜ ਗਏ ਆ। ਇਹ ਹੈਗਾ ਜੀ ਮੈਟਰੋ ਸਟੇਸ਼ਨ, ਤੇ ਆ ਟੋਕਨ ਜਿਹਾ ਜੀ ਮਿਲ ਗਿਆ, 20 ਰੁਪਈਆਂ ਦਾ ਮਿਲਿਆ ਗਾ। ਇਹ ਟਿਕਟ ਹੈਗੀ ਮੈਟਰੋ ਦੀ। ਤੇ ਅੱਜ ਪਹਿਲੀ ਵਾਰੀ ਝੂਟਾ ਆਪਾਂ ਜਿਹੜਾ ਇਸ ਰੇਲ ਗੱਡੀ ਦੇ ਵਿੱਚ ਲਵਾਂਗੇ। ਤੇ ਮੇਰੇ ਖਿਆਲ ਨਾਲ ਸਾਹਮਣੇ ਆਈ ਜਾਂਦੀ ਹੈ ਜੀ ਮੈਟਰੋ ਕਲਕੱਤਾ ਸ਼ਹਿਰ ਦੇ ਵਿੱਚ। ਬਸ ਆਪਾਂ ਜਿੱਥੇ ਜਾਣਾ ਜੀ ਖਿਦਰਪੁਰ, ਉਹ ਤੋਂ ਆਪਾਂ ਨੂੰ ਇਹ 3-4 ਕਿਲੋਮੀਟਰ ਜਿਹੜਾ ਪਿੱਛੇ ਉਤਾਰ ਦੂਗੀ। ਆ ਗਈ, ਆ ਗਈ, ਆ ਗਈ।
ਬਹੁਤ ਲੰਬੀ ਵੀ ਹੈ।
ਚਲੋ ਚਲੋ, ਅੱਗੇ ਨੂੰ ਹੋ ਜਾਓ ਥੋੜਾ ਜਿਹਾ।
ਬਾਕੀ ਅੱਧਾ ਮਿੰਟ ਇੱਕ ਰੇਲਵੇ ਸਟੇਸ਼ਨ ਤੇ ਲਾਇਆ ਨਹੀਂ ਹੈਗਾ ਜੀ, ਤੇ ਪਹਿਲਾਂ ਹੀ ਤੁਰ ਪਈ। ਬਾਹਲਾ ਟਾਈਮ ਰੁਕਦੀ ਨਹੀਂ ਹੈਗੀ ਤੇ ਵੈਸੇ ਵੀ ਸਾਫ਼ ਸੁਥਰੀ ਹੈ ਤੇ ਏਸੀ ਹੈਗੀ ਹੈ।
ਸ਼ਹਿਰ ਹੀ ਲਹਿੰਗਾ ਹੋ ਗਿਆ।
ਮੈਟਰੋ ਬਿਲਕੁਲ ਲੱਦੀ ਸੀਗੀ ਜੀ, ਪੈਰ ਧਰਨ ਵਾਸਤੇ ਥਾਂ ਨਹੀਂ ਸੀਗਾ। ਵਧੀਆ ਰਿਹਾ ਸਫ਼ਰ, ਪਰ ਜ਼ਿਆਦਾ ਭਰੀ ਹੋਈ ਸੀਗੀ। ਸੰਦੀਪ ਤੇ ਹਰਪਾਲ ਲੇਟ ਹੋਈ ਜਾਂਦੇ ਸੀਗੇ ਜੀ, ਇਹਨਾਂ ਨੇ ਜਾਣਾਗਾ ਘਰਾਂ ਨੂੰ। ਠੀਕ ਹੈ ਜੀ।
ਓਕੇ, ਮੈਂ ਵੀ ਨਾਲ ਹੀ ਚੱਲਣਾ।
ਆਪਾਂ ਤਾਂ ਇੱਥੇ ਹੀ ਆਗੇ।
ਚੱਲ ਠੀਕ ਹੈ।
ਠੀਕ ਆ, ਠੀਕ ਆ।
ਉਹ ਬਾਏ ਕਰੋ, ਉਹ ਬਾਏ ਕਰੋ, ਉਹ ਬਾਏ ਕਰ ਦੋ ਓਏ।
ਲੈ ਬਈ, ਹੋ ਗਿਆ ਗੇਟ ਬੰਦ।
ਚਲੋ ਜੀ,
ਤੁਰ ਪਏ ਆ ਪੰਜਾਬ ਨੂੰ।
ਹੁਣ ਖੁੱਲ੍ਹਣੇ ਤਾਂ ਹੈ ਨਹੀਂ।
ਲੇਟ ਹੋਈ ਜਾਂਦੇ ਸੀ। ਇਹ ਲੇਟ ਹੋਈ ਜਾਂਦੇ ਸੀਗੇ ਬਾਈ, ਜਾਈ ਤਾਂ ਆਪਣੇ ਨਾਲ ਹੀ ਜਾਂਦੇ ਸੀਗੇ, ਪਰ ਲੇਟ ਹੋਣ ਕਰਕੇ ਪਿੱਛੇ ਨੂੰ ਫੇਰ ਮੁੜ ਕੇ।
ਇਹ ਜਿਹੜਾ
ਹਾਵੜਾ ਰੇਲਵੇ ਸਟੇਸ਼ਨ ਤੇ ਗਏ ਆ ਹੁਣ ਇਹ।
ਬਿਜ਼ੀਐਸਟ ਹੈ ਨਾ ਸਟੇਸ਼ਨ ਤੇ,
ਤੇ ਹਾਵੜਾ ਰੇਲਵੇ ਸਟੇਸ਼ਨ ਤੋਂ ਇਹ ਰੇਲ ਗੱਡੀ ਫੜ ਕੇ ਜੀ ਤੇ ਫਿਰ ਸਿੱਧਾ ਪੰਜਾਬ ਅੰਬਾਲੇ ਉਤਰ ਜਾਣਗੇ। ਭੀੜ ਭੜੱਕਾ ਬਹੁਤ ਆ ਬਾਈ ਮੈਟਰੋ ਰੇਲਵੇ ਸਟੇਸ਼ਨ ਤੇ, ਤੇ ਮੈਟਰੋ ਦੇ ਵਿੱਚ ਵੀ ਬਹੁਤ ਭੀੜ ਭੜੱਕਾ ਸੀ। ਇੱਧਰ ਹੀ ਆ ਜਾ।
ਇੱਧਰੋਂ ਆ, ਹਵਾ ਚੱਲ ਰਹੀ।
ਮੈਟਰੋ ਤੋਂ ਉਤਰ ਕੇ ਆਪਾਂ ਬੱਸ 'ਚ ਜਾ ਰਹੇ ਹਾਂ ਜੀ, ਇਹ ਜਾਊਗੀ ਖਿਦਰਪੁਰ। ਗੁਰਦੁਆਰਾ ਸਾਹਿਬ ਕੋਲੋਂ ਆਪਾਂ ਜੀ ਮੈਟਰੋ ਤੇ ਚੜ੍ਹੇ ਤੇ ਮੈਟਰੋ ਤੋਂ ਚੜ੍ਹ ਕੇ ਆਪਾਂ ਖਿਦਰਪੁਰ ਤੋਂ ਜਿਹੜਾ 4 ਕਿਲੋਮੀਟਰ ਪਿੱਛੇ ਉਤਰ ਗਏ ਸੀਗੇ। ਫਿਰ ਆਪਾਂ ਜੀ ਇੱਥੋਂ ਇਹਨਾਂ ਬੱਸ ਫੜੀ ਤੇ ਬੱਸ ਚੜ੍ਹ ਕੇ ਆਪਾਂ ਹੁਣ ਖਿਦਰਪੁਰ ਆ ਗਏ ਹਾਂ। ਬੱਸ ਦੀ ਟਿਕਟ ਆਪਣੀ 15 ਰੁਪਏ ਲੱਗੀ ਤੇ ਟਿਕਟਾਂ ਕੁਛ ਐਦਾਂ ਦੀਆਂ ਜੀ, ਆਹ ਦੇਖੋ, ਆਹ ਬੱਸ ਦੀਆਂ ਟਿਕਟਾਂ ਨੇ ਤੇ 15 ਰੁਪਏ ਦੀ ਇਹ ਇੱਕ ਟਿਕਟ ਹੈਗੀ। ਜਿਹੜੇ ਪਾਸੇ ਭੈਣਾਂ ਬੈਠੀਆਂ ਸੀ ਉੱਧਰ ਕੋਈ ਭਰਾ ਨਹੀਂ ਬੈਠ ਸਕਦਾ, ਜਿਹੜੇ ਪਾਸੇ ਇੱਕ ਪਾਸੇ ਭਰਾ ਬੈਠੇ ਸੀ ਉੱਧਰ ਕੋਈ ਭੈਣ ਨਹੀਂ ਬੈਠ ਸਕਦੀ। ਬੱਸ 'ਚ ਐਦਾਂ ਦੇ ਰੂਲ ਆ ਗਏ ਇਹਨਾਂ ਦੇ ਭਾਈ। ਤੇ ਕੋਈ ਸੀਟੀ ਸ਼ੂਟੀ ਨਹੀਂ ਮਾਰਦੇ, ਸਿੱਧਾ ਹੀ ਬੱਸ ਉਤਾਰ ਦਿੰਦੇ ਆ। ਹਾਂ।
ਚਲੋ ਜੀ।
ਤੇ ਹੁਣ ਆਪਾਂ ਖਿਦਰਪੁਰ ਇੱਥੇ ਕਿਉਂ ਆਏ ਆ ਜੀ?
ਤੇ ਦੱਸ ਦਿਓ ਜੀ, ਦੱਸ ਦਿਓ ਆਪਾਂ ਵੀ ਲੈ।
ਅਸੀਂ ਖਿਦਰਪੁਰ ਆਏ ਆ ਜੀ, just for getting some information about Andaman Nicobar ferry. Andaman Nicobar the ferry ਇੱਥੋਂ ਚੱਲਦੀ ਹੈ ਖਿਦਰਪੁਰ ਤੋਂ। ਪਿੱਛੇ ਤੁਹਾਨੂੰ ਪੋਰਟ ਹੈਗਾ, ਉਹ ਦਿਖਾਉਂਦੇ ਆ ਤੇ ਥੋੜੀ ਇਨਫੋਰਮੇਸ਼ਨ ਲੈਣੀ ਹੈ। ਹਲੇ ਜਾਣ ਦਾ ਪੱਕਾ ਇਦਾਂ ਕੋਈ ਹੈਗਾ ਹੈ ਨਹੀਂਗਾ ਸਾਡਾ ਕੁਝ ਪਲਾਨ ਅਪ, ਪਰ ਇਹ ਗਏ ਹੋਏ ਆਪਣੇ ਹਰਪਾਲ ਤੇ ਸੰਦੀਪ ਪੰਜਾਬ ਵੱਲ ਨੂੰ, ਤੇ ਮੈਂ ਕਿਹਾ ਥੋੜਾ ਜਿਹਾ ਪਤਾ ਕਰ ਲੈਂਦੇ ਆ ਕੀ ਹਿਸਾਬ ਕਿਤਾਬ ਬਣਦਾ ਵਾ। ਜਾਣ ਦਾ ਆਪਣਾ ਕੋਈ ਹਲੇ ਪਲਾਨ ਹੈ ਨਹੀਂਗਾ ਜੀ। ਦੇਖੋ ਜੀ, ਕਿਉਂਕਿ ਸਾਨੂੰ ਬੜਿਆਂ ਵੱਲੋਂ ਰਾਏ ਮਿਲੀ ਹੈ ਕਿ ਹਲੇ ਨਾ ਜਾਓ, ਸਮੁੰਦਰ 'ਚ ਥੋੜੀ ਪ੍ਰੋਬਲਮ ਆਈਆਂ ਹੋਈਆਂ ਨੇ।
ਠੀਕ ਆ ਜੀ। ਤੇ ਜਿਵੇਂ ਨਿਸ਼ੂ ਬਾਈ ਨੇ ਦੱਸਿਆ ਨਾ ਜੀ, ਆਪਾਂ ਇੱਥੇ ਜਿਹੜਾ ਅੰਡਮਾਨ ਨਿਕੋਬਾਰ ਨੂੰ ਵੱਲ ਨੂੰ ਜਹਾਜ਼ ਤੁਰਦਾਗਾ, ਸਮੁੰਦਰੀ ਜਹਾਜ਼, ਉਹਦੀ ਪੁੱਛਗਿੱਛ ਕਰਨ ਆਏ ਆ, ਪਤਾ ਕਰਨ ਆਏ ਭਾਈ ਕੀ ਉਹਦਾ ਟਾਈਮ ਟੂਮ ਹੁੰਦਾਗਾ ਤੇ ਮਹੀਨੇ 'ਚ ਕਿਹੜੇ ਦਿਨ ਤੁਰਦਾ, ਕੀ ਤਰੀਕ ਹਨਾ, ਤੇ ਪੈਸਾ ਟਕਾ ਕੀ ਹੁੰਦਾ। ਵੈਸੇ ਬਸ ਜਾਣਕਾਰੀ ਦੇ ਤੌਰ ਤੇ ਵੀ, ਤੇ ਜੇ ਕੋਈ ਆਪਣਾ ਬਣੀ ਗੱਲਬਾਤ ਉਧਰ ਦੀ ਤੇ ਫਿਰ ਚੱਲਾਂਗੇ ਵੀ।
ਫਿਰ ਚੱਲ ਪਾਵਾਂਗੇ।
ਹਾਂਜੀ, ਉਧਰ ਨੂੰ ਹੁਣ ਆਪਾਂ ਜਾਈ ਜਾਂਦੇ ਹਾਂ,
ਜੇ ਆਪਾਂ ਨਾਲ ਗੱਲਬਾਤ ਬਣ ਗਈ, ਜੇ ਬਣਾ ਲਈ ਅਸੀਂ ਗੱਲਬਾਤ, ਫਿਰ ਮੈਂ ਕਹਿੰਦਾ ਜੀ ਫਿਰ ਜਾ ਹੀ ਆਵਾਂਗੇ, ਜਾ ਹੀ ਆਵਾਂਗੇ।
ਜਾਈ ਜਾਵਾਂਗੇ। ਠੀਕ ਹੈ। ਗੇਟ ਨੰਬਰ 4 ਤੋਂ ਆਪਾਂ ਜਾ ਕੇ ਪਤਾ ਕਰਿਆ ਭਾਈ ਵੀ ਇੱਥੇ ਕੀ ਗੱਲਬਾਤ ਹੈ, ਕੀ ਕਿਰਾਇਆ ਭਾੜਾ ਗਾ ਹਨਾ, ਤੇ ਕਦੋਂ ਜਿਹੜਾ ਜਹਾਜ਼ ਤੁਰਦਾਗਾ, ਸਮੁੰਦਰੀ ਜਹਾਜ਼। ਤੇ ਉਹਨਾਂ ਨੇ ਭਾਈ ਕੁਛ ਨਹੀਂ ਦੱਸਿਆ, ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਜੋ ਵੀ ਪਤਾ ਲੱਗੂਗਾ ਆਨਲਾਈਨ ਪਤਾ ਲੱਗੂਗਾ।
ਆਨਲਾਈਨ ਤਾਂ ਜਾਣਕਾਰੀ ਨਹੀਂ ਮਿਲ ਰਹੀ,
ਤੇ ਆਨਲਾਈਨ ਵੀ ਨਹੀਂ ਪੂਰਾ ਪਤਾ ਲੱਗਦਾ ਬਈ ਵੀ ਕੀ ਸਿਸਟਮ ਆ ਕੀ ਨਹੀਂ, ਬਸ ਕੱਲੀ ਟਿਕਟ ਬੁੱਕ ਹੋਈ ਜਾਂਦੀ ਹੈ ਵੀ ਟਿਕਟ ਇੱਥੋਂ ਬੁੱਕ ਹੋ ਜੂਗੀ, ਹੋਰ ਕੁਛ ਨਹੀਂ ਪਤਾ ਲੱਗਦਾ। ਤੇ ਸਾਹਮਣੇ ਉਹ ਖੜੇ ਆ ਜੀ ਸਮੁੰਦਰੀ ਜਹਾਜ਼ ਜਿਹੜੇ ਅੰਡਮਾਨ ਨਿਕੋਬਾਰ ਨੂੰ ਜਾਂਦੇ ਆ, ਉਹ ਐਸੀ ਜਗ੍ਹਾ ਤੋਂ ਜਾਂਦੇ ਹੈਗੇ kolkata ਦੇ ਵਿੱਚ।
ਨੌਕਾ
ਇੱਕ ਆਹ ਖੜਾ, ਇਹ ਲੱਗਦਾ ਸਮਾਨ ਸੱਲੇ ਵਾਲਾ ਗਾ, ਵੀ ਸਮਾਨ ਸੱਲਾ ਜਾਂਦਾ ਹੁੰਦਾ ਜੀ ਚ। ਉਹ ਪਰਾਂ ਸਵਾਰੀਆਂ ਵਾਲਾ ਲੱਗਦਾ ਹੈਗਾ ਜੀ। ਖਾਸੇ ਖੜੇ ਹੈਗੇ। ਤੇ ਜਿਹੜੇ ਪੁਲ ਤੇ ਆਪਾਂ ਖੜੇ ਆ, ਇਸ ਪੁਲ ਤੋਂ ਅੱਗੇ ਇੱਕ ਪੁਲ ਹੈ। ਜਦੋਂ ਕੋਈ ਮਹੀਨੇ 'ਚ ਇੱਕ ਅੱਧਾ ਜਹਾਜ਼ ਉਧਰੋਂ ਇਧਰੋਂ ਜਾਂਦਾ ਜਾਂ ਉਧਰੋਂ ਆਉਂਦਾ, ਤਾਂ ਜਿਹੜਾ ਪੁਲ ਖੁੱਲਦਾ ਗਾ ਇੱਥੋਂ, ਆਹ ਪੁਲ ਤੋਂ ਅਗਲਾ ਪੁਲ ਆ, ਉਹ ਪੁਲ ਖੁੱਲਦਾ ਗਾ ਜੀ, ਐ ਖੁੱਲ ਕੇ ਵਿਚਾਲੋਂ ਬਿਲਕੁਲ ਖੜਾ ਹੋ ਜਾਂਦਾ ਗਾ। ਇਹ ਹੈਗਾ ਜਗ੍ਹਾ ਹੈਗੀ ਆ ਖਿਦਰਪੁਰ ਜੀ, ਖਿਦਰਪੁਰ ਡੌਕ ਜਿਹੜੀ ਇਹ ਜਗ੍ਹਾ ਹੈਗੀ ਆ ਜੀ, ਬੰਦਰਗਾਹ।
ਮਤਲਬ ਬੰਦਰਗਾਹ।
ਪਹਿਲਾਂ ਆਪਾਂ ਗਏ ਜੀ 4 ਨੰਬਰ ਗੇਟ ਤੇ, ਫੇਰ ਗਏ ਉੱਥੋਂ 5 ਨੰਬਰ ਗੇਟ ਤੇ। ਕਿਸੇ ਹੋਰ ਵੀਰ ਭਾਈ ਨੇ ਦੱਸਿਆ, ਕਹਿੰਦੇ ਬਈ 5 ਨੰਬਰ ਗੇਟ ਤੇ ਜਾ ਕੇ ਪਤਾ ਕਰ ਲਓ। ਤੇ ਇਹ 5 ਨੰਬਰ ਗੇਟ ਵਾਲਿਆਂ ਨੇ ਆਪਾਂ ਨੂੰ ਸੁਭਾਸ਼ ਭਵਨ 4 ਨੰਬਰ ਗੇਟ ਤੇ ਇੱਕ ਹੋਰ ਆ, ਇਹ ਕਿਲੋ 1.5 ਕਿਲੋਮੀਟਰ ਗਾਂਹ ਸੀਗਾ, ਉੱਥੇ ਭੇਜਤਾ। ਆਹ ਬਾਈ 5-4 ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਆਪਾਂ ਚੱਕਰ ਖਾਂਦੇ ਤੁਰੇ ਫਿਰਦੇ ਆਂਗੇ, ਤੇ ਹਜੇ ਤੱਕ ਕੋਈ ਆਪਾਂ ਨੂੰ ਜਾਣਕਾਰੀ ਮਿਲੀ ਨਹੀਂ ਗੀ ਭਾਈ ਕਿੱਥੋਂ ਜਹਾਜ਼ ਤੁਰਦਾਗਾ, ਕਿੰਨੀ ਟਿਕਟ ਹੈ, ਕੀ ਕੁਛ ਹੈ ਕੀ ਨਹੀਂ।
ਉਹ 4 ਨੰਬਰ ਤੇ ਵੀ ਆਪਾਂ ਬਾਈ ਗਲਤ ਵਾਗੇ ਸੀਗੇ। ਇਹ ਆ ਸੁਭਾਸ਼ ਭਵਨ, ਇੱਥੇ ਜਿਹੜਾ ਉਹਨਾਂ ਦਾ ਦਫ਼ਤਰ ਆ ਭਾਈ ਪੁੱਛ ਗਿੱਛ ਵਾਲਾ। ਸੁਭਾਸ਼ ਭਵਨ ਬਾਈ ਦਫ਼ਤਰ ਦੇ ਵਿੱਚ ਵੀ ਆਪਾਂ ਜਾ ਆਏ ਤੇ ਉਹਨਾਂ ਬਾਈਆਂ ਨੇ ਦੱਸਿਆ, ਕਹਿੰਦੇ ਭਾਈ ਪਹਿਲਾਂ ਇੱਥੋਂ ਜਿਹੜਾ ਜਹਾਜ਼ ਖਿਦਰਪੁਰ ਤੋਂ ਤੁਰਦੇ ਸੀਗੇ, ਪਰ ਅੱਜ ਕੱਲ੍ਹ ਇਹ ਬੰਦ ਆ ਗਏ। ਇੱਥੋਂ ਜਹਾਜ਼ ਜਿਹੜੇ ਅੰਡਮਾਨ ਨਿਕੋਬਾਰ ਵੱਲ ਨੂੰ ਨਹੀਂ ਤੁਰਦੇ। ਤੇ ਹੁਣ ਉਹਨਾਂ ਨੇ ਇੱਕ ਹੋਰ ਥਾਂ ਦੱਸੀ ਆ ਜਿਹੜੀ ਇੱਥੋਂ ਘੱਟੋ ਘੱਟ ਹੋਊਗੀ ਜੀ 15-20 ਕਿਲੋਮੀਟਰ। ਨਿਸ਼ੂ, ਕੀ ਥਾਂ ਕਿਹਾ ਗਿਆ ਉਹਨਾਂ ਨੇ?
15 Strand Road.
Bandra 15 Strand Road, ਉੱਥੇ ਜਾ ਕੇ ਕਹਿੰਦੇ ਜੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ।
15
ਇਹ ਲਾਸਟ ਜਗ੍ਹਾ ਹੋਊਗੀ ਜੀ ਜਿੱਥੇ ਆਪਾਂ ਜਾਵਾਂਗੇ, ਆਪਾਂ ਨੂੰ ਸਾਰਾ ਕੁਝ ਪਤਾ ਲੱਗ ਜੂ, ਜਾਣਕਾਰੀ ਮਿਲ ਜੂ। ਹੁਣ ਤੱਕ ਆਪਾਂ ਬਹੁਤ ਥਾਵਾਂ ਤੇ ਧੱਕੇ ਖਾ ਲਏ, ਹਜੇ ਤੱਕ ਆਪਾਂ ਨੂੰ ਕੋਈ ਜਾਣਕਾਰੀ ਜਿਹੜੀ ਸਹੀ ਨਹੀਂ ਮਿਲੀ ਵੀ ਭਾਈ ਜਾਊਗਾ ਨਹੀਂ ਜਾਊਗਾ। ਇੱਥੋਂ ਇਹ ਜਾਣਕਾਰੀ ਮਿਲੀ ਆ ਵੀ ਪਹਿਲਾਂ ਇੱਥੋਂ ਇਹ ਜਹਾਜ਼ ਤੁਰਦੇ ਸੀਗੇ ਤੇ ਅੱਜ ਕੱਲ੍ਹ ਇਹ ਜਹਾਜ਼ ਇੱਥੋਂ ਨਹੀਂ ਤੁਰਦੇ, ਬੰਦ ਹੋ ਗਏ ਜੀ। ਤੇ ਦੇਖਦੇ ਆ ਜੀ ਹੁਣ ਟਾਈਮ ਦੇਖਦੇ ਆ ਉੱਥੇ ਜਾਇਆ ਜਾਊ ਕਿ ਨਹੀਂ। ਹਾਂ, ਦਫ਼ਤਰ ਵੀ ਬੰਦ ਹੋ ਗਿਆ ਹੋਣਾ। ਤੇ ਹੁਣ ਆਪਾਂ ਜਾਣਾਗਾ ਲਾਲ ਬਾਜ਼ਾਰ, ਲਾਲ ਬਾਜ਼ਾਰ 'ਚ ਜਾਣਾ ਜੀ, ਥੋੜ੍ਹਾ ਜਿਹਾ ਉੱਥੇ ਕੰਮ ਆ। ਅੱਜ ਦਾ ਦਿਨ ਆਪਣਾ ਕੁਛ ਨਾ ਕੋਈ ਇਤਿਹਾਸਿਕ ਦੇਖਿਆ ਗਿਆ ਤੇ ਨਾ ਕੁਛ ਹੋਰ, ਬਸ ਇਦਾਂ ਕੰਮਾਂ ਕਾਰਾਂ ਦੇ ਵਿੱਚ ਹੀ ਲੰਘ ਗਿਆ ਜੀ ਸਾਰਾ ਦਿਨ। ਬੱਸ ਮਿਲ ਗਈ ਹੈ ਜੀ, ਹੁਣ ਆਪਾਂ ਜਾ ਰਹੇ ਹਾਂ ਲਾਲ ਬਾਜ਼ਾਰ ਦੇ ਵਿੱਚ। ਤੇ ਬੱਸ ਭਾਈ ਇੱਧਰ ਆਏ ਨਹੀਂ ਵੀ ਜਸਪਾਲ ਬੱਸ ਆ ਜਾਂ ਲਿਬੜਾ ਬੱਸ ਆਉਂਦੀ ਹੈਗੀ, ਇੱਧਰ ਨੰਬਰ ਆ ਗਏ 12A, 12B, 128, 126, ਐਦਾਂ ਦੇ ਨੰਬਰਾਂ ਨਾਲ ਪਤਾ ਲੱਗਦਾ ਭਾਈ ਬੱਸ ਕਿੱਧਰ ਨੂੰ ਜਾਂਦੀ ਆ।
128, 126।
ਉੱਥੇ ਜਿਹੜੇ ਬਾਈ ਖੜੇ ਹੁੰਦੇ ਹੈਗੇ ਉਹਨਾਂ ਤੋਂ ਮਾੜਾ ਮੋਟਾ ਘੋਰ ਕੰਡੇ ਜੇ ਕਰਕੇ ਪੁੱਛ ਲਈਦਾ ਗਾ ਵੀ ਆਹ ਥਾਂ ਤੇ ਜਾਣਾ, ਤੇ ਉਹ ਬੱਸ ਦਾ ਨੰਬਰ ਦੱਸ ਦਿੰਦੇ ਹੈਗੇ। ਤੇ ਬਸ ਮੂਹਰੇ ਬੱਸ ਦਾ ਨੰਬਰ ਲਿਖਿਆ ਹੁੰਦਾ। ਤੇ ਆਹ ਖੜਿਆ ਕੰਡਕਟਰ ਸਾਹਿਬ ਜੀ, ਝੋਲਾ ਇਹਨਾਂ ਕੋਲੇ ਹੁੰਦਾ ਨਹੀਂ, ਬਸ ਐਦਾਂ ਹੀ ਟਿਕਟ ਜਿਹੜੀ ਕੱਟ ਦਿੰਦੇ ਆ ਤੇ ਐਦਾਂ ਹੀ ਟਿਕਟ ਫੜਾ ਦਿੰਦੇ ਹੈਗੇ।
ਆਹ ਸੋਹਣੇ ਜਿਹੇ ਨੋਟ ਬਣਾ ਲੈਂਦੇ ਆ ਜੀ।
ਤੇ ਬੱਸ ਪੂਰੀ ਭਰੀ ਹੋਈ ਹੈਗੀ ਫੁੱਲ।
ਇੱਕ ਵਾਰੀ ਮੇਰੇ ਦੁਆਲੇ ਕੈਮਰਾ ਕਰ। ਥੋੜਾ ਜਿਹਾ ਇੱਥੇ ਆਪਾਂ ਨੂੰ ਆ ਸੇਫ ਮਤਲਬ ਹੈਂਡਸ ਰਹਿਣਾ ਪੈਂਦਾ ਜੀ ਆਪਣੇ ਆਪ ਨੂੰ, ਕਿਉਂਕਿ ਕਲਕੱਤੇ 'ਚ ਫੋਨ ਚੋਰੀ ਹੋਣ ਦੇ ਜਿਹੜੇ ਸੰਭਾਵਨਾ ਬਹੁਤ ਜ਼ਿਆਦਾ। ਜੇਬਾਂ 'ਚੋਂ ਐਂ ਹੱਥ ਮਾਰ ਕੇ ਜਾਦੂ ਨਾਲ ਹੀ ਕੱਢ ਦਿੰਦੇ ਆ ਫੋਨ। ਤੇ ਜਦੋਂ ਵੀ ਕਲਕੱਤੇ ਆਓ, ਆਪਣਾ ਫੋਨ ਬਚਾ ਕੇ ਜ਼ਰੂਰ ਰੱਖਣਾ ਜੀ। ਜੇਬ ਤੋਂ ਬਾਹਰ ਤਾਂ ਕੱਢਣਾ ਹੀ ਨਹੀਂ ਭੀੜ ਭੜੱਕੇ ਵਾਲੀ ਜਗ੍ਹਾ ਤੇ, ਜਾਂ ਜੇਬ ਦੇ ਵਿੱਚ ਹੱਥ ਪਾ ਕੇ ਰੱਖੋ ਬਾਹਰ।
ਹਾਂਜੀ, ਤੇ ਆਹ ਉਹ ਜਗ੍ਹਾ ਆ ਗਈ ਜਿੱਥੇ ਜੀ ਆਪਾਂ ਪਹਿਲਾਂ ਗੇੜੇ ਦੇ ਕੇ ਗਏ ਆ, ਤੁਰ ਕੇ ਹੀ ਸਾਰਾ ਪਤਾ ਕਰਕੇ ਗਏ ਆ ਜਹਾਜ਼ ਦੇ ਬਾਰੇ। ਹਜੇ ਬੱਸ ਉੱਥੇ ਤੁਰੀ ਫਿਰਦੀ ਹੈਗੀ। ਸਮਾਂ ਜਿਹੜਾ 6:30 ਦਾ ਹੋ ਚੁੱਕਿਆ ਜੀ ਤੇ ਹਨੇਰਾ ਹੋ ਗਿਆ ਆਪਾਂ ਨੂੰ ਕਲਕੱਤੇ ਸ਼ਹਿਰ ਦੇ ਵਿੱਚ। ਸਾਹਮਣੇ ਜਿਹੜੇ ਉਹ ਲਾਲ ਅੱਖਰ ਜਗੀ ਜਾਂਦੇ ਆ, ਉਹ ਹੈਗੀ ਆ ਜੀ ਪੰਜਾਬ ਨੈਸ਼ਨਲ ਬੈਂਕ। ਬਹੁਤ ਵੱਡੀ ਬੈਂਕ ਹੈਗੀ ਇੱਥੇ ਕਲਕੱਤਾ ਦੇ ਵਿੱਚ ਜੀ। ਇਧਰਲੇ ਪਾਸੇ ਸੜਕ ਤੇ ਬਾਈ ਤੁਸੀਂ ਦੇਖੋ ਜੀ, ਜਿੱਦਾਂ ਰੇਲ ਗੱਡੀ ਦੀਆਂ ਲਾਈਨਾਂ ਹੁੰਦੀਆਂ, ਉਹ ਗਾਡਰ ਉੱਪਰ ਹੁੰਦੇ ਆ, ਇਹ ਸੜਕ ਦੇ ਵਿੱਚ ਆ ਗਏ ਤੇ ਇਹਨੂੰ ਟਰਾਮ ਕਹਿ ਦਿੰਦੇ ਜੀ। ਟਰਾਮ ਇੱਕ ਡੱਬਾ ਜਿਹਾ ਚੱਲਦਾ ਹੁੰਦਾ ਸੀਗਾ ਸ਼ਹਿਰ ਦੇ ਵਿੱਚ ਦੀ ਸਵਾਰੀਆਂ ਇੱਧਰ ਉੱਧਰ ਲਿਜਾਣ ਵਾਲਾ, ਤੇ ਅੱਜ ਕੱਲ੍ਹ ਉਹ ਬੰਦ ਹੈ ਕਿਉਂਕਿ ਭੀੜ ਭੜੱਕਾ ਬਹੁਤ ਹੋ ਗਿਆ। ਇਹ ਪੁਰਾਣੇ ਸਮਿਆਂ ਦੀਆਂ ਗੱਲਾਂ ਬਾਤਾਂ ਬਹੁਤ ਟਾਈਮ ਪਹਿਲਾਂ ਦੀਆਂ ਉੱਦਾਂ ਹੀ ਪਈਆਂ ਜੀ, ਟਰਾਮ ਦੀਆਂ ਲਾਈਨਾਂ, ਉਹ ਡੱਬੇ ਜਿਹੇ ਦੀਆਂ। ਆਪਾਂ ਵੈਸੇ ਮੇਰੇ ਹਿਸਾਬ ਨਾਲ ਤਾਂ ਵੀ ਰੇਲ ਗੱਡੀ ਦੀਆਂ ਲਾਈਨਾਂ ਉਵੇਂ ਹੀ ਆ ਇਹ ਤੇ, ਪਰ ਇਹ ਰੇਲ ਗੱਡੀ ਦੀਆਂ ਲਾਈਨਾਂ ਨਹੀਂ ਹੈਗੀਆਂ, ਇਹ ਵਿੱਚ ਆ ਸੜਕ ਦੇ। ਰੇਲ ਗੱਡੀ ਦੀਆਂ ਲਾਈਨਾਂ ਜਿਹੜੀਆਂ ਹੁੰਦੀਆਂ ਉਹ ਉੱਪਰ ਹੁੰਦੀਆਂ ਜੀ।
ਥੋੜਾ ਹੀ ਟਾਈਮ ਹੋਇਆ ਹਲੇ ਬੰਦ।
ਬੰਦ ਹੋਇਆ ਨੂੰ ਥੋੜਾ ਟਾਈਮ ਹੋਇਆ। ਕਿੰਨਾ ਟਾਈਮ ਹੋ ਗਿਆ?
ਕਹਿੰਦੇ ਥੋੜਾ ਹੀ, ਮਤਲਬ ਸਾਲ ਤਾਂ ਨਹੀਂ ਪਤਾ ਲੱਗਿਆ ਕਹਿੰਦੇ, ਪਰ ਚੱਲਦੀਆਂ ਸੀ ਕੁਝ ਟਾਈਮ ਪਹਿਲੇ, ਇਹ ਹੁਣੇ ਬੰਦ ਹੋਈ।
ਅੱਛਾ, ਠੀਕ ਹੈ ਜੀ। ਕੁਛ ਟਾਈਮ ਕਹਿੰਦੇ ਬਾਈ ਪਹਿਲਾਂ ਇਹ ਜਿਹੜੀਆਂ ਚੱਲਦੀਆਂ ਸੀਗੀਆਂ ਤੇ ਜ਼ਿਆਦਾ ਟਾਈਮ ਵੀ ਨਹੀਂ ਹੋਇਆ ਭਾਈ ਬੰਦ ਹੋਈਆਂ ਨੂੰ।
ਭੀੜ ਬਹੁਤ ਜ਼ਿਆਦਾ ਹੈਗੀ ਹੈ, ਜਿਹਦੇ ਕਰਕੇ ਰੋਕਿਆ ਹੋਇਆ ਕੰਮ
ਇਹ ਰਾਤ ਦਾ ਮਾਹੌਲ ਆ ਜੀ। ਟ੍ਰੈਫਿਕ ਦੇਖ ਲਓ ਤੁਸੀਂ ਕਿੰਨਾ ਕੁ ਹੈਗਾ ਕਲਕੱਤਾ ਸ਼ਹਿਰ ਦੇ ਵਿੱਚ। ਜਾਈ ਜਾਂਦੇ ਜੀ ਲਾਲ ਬਾਜ਼ਾਰ ਕਨੀ ਤੇ ਆਹ ਸੜਕ ਦੇ ਬੰਨੇ ਲੱਗਿਆ ਹੋਇਆ ਬਾਜ਼ਾਰ। ਪਰਲੇ ਪਾਸੇ ਵੱਡੀ ਸੜਕ ਚੱਲੀ ਜਾਂਦੀ ਹੈ ਜੀ ਤੇ ਸਾਈਡਾਂ ਤੇ ਲੱਗਿਆ ਹੋਇਆ ਐਸ ਲੋਟ ਬਾਜ਼ਾਰ। ਬੂਟ ਵੀ ਮਿਲ ਜਾਣਗੇ ਜੀ ਤੇ ਕੱਪੜੇ ਵੀ ਮਿਲ ਜਾਣਗੇ, ਸਾਰਾ ਮਾਲ ਮਿਲ ਜੂਗਾ ਜੀ।
ਸਾਰਾ ਮਾਲ ਲੋਕਲ।
100, 150, 50 ਵਾਲਾ ਉਹ ਮਾਲ ਆ ਜੀ। ਆ ਪਰਸ ਪਏ ਆ, ਆ ਭਾਂਡਾ ਟੀਂਡਾ ਆ ਗਿਆ, ਫੇਰ ਬੂਟ ਆ ਗਏ ਤੇ ਇੱਧਰ ਆ ਜਿੰਦੇ ਜੁੰਦੇ, ਛੋਟੀਆਂ ਮੋਟੀਆਂ ਚੀਜ਼ਾਂ ਜਿਹੀਆਂ, ਕੰਘਾ ਕੁੰਘਾ ਜਾਂ ਟਾਈਮ ਪੀਸ ਆ ਗਏ, ਫੇਰ ਕੱਪੜੇ ਆ ਗਏ।
ਕੈਲਕੂਲੇਟਰ ਵੀ ਦੇ।
ਐਦਾਂ ਦੇ ਬਾਜ਼ਾਰ ਹੈ ਜੀ। ਸ਼ੈਂਪੂ ਵੀ ਆ ਗਏ। ਲਓ ਜੀ,
ਜਿਵੇਂ ਤੂੰ ਮਨੋਂ ਨਾ ਰਹਿਣਾ ਜਿਵੇਂ
ਸਾਹਮਣੇ ਆ ਗਿਆ ਜੀ ਘੰਟਾ ਘਰ ਚੌਂਕ। ਬੜਾ ਵਧੀਆ ਬਣਾਇਆ ਹੋਇਆ, ਜਗਦਾ ਹੈਗਾ ਜੀ ਪੂਰਾ ਰਾਤ ਨੂੰ। ਆ ਲਾਈਟਾਂ ਲੂਟਾਂ ਲਾਈਆਂ ਹੋਈਆਂ ਨਾ, ਇਹਨਾਂ ਦੀ ਰੌਸ਼ਨੀ ਪੈਂਦੀ ਹੈਗੀ ਪੂਰਾ। ਰੰਗ ਵੀ ਵਧੀਆ ਕਰਿਆ ਹੋਇਆ ਚਿੱਟਾ ਜਿਹਾ। ਇਹਦੇ ਸਾਹਮਣੇ ਹੈਗਾ ਬਿਲਕੁਲ ਮੈਟਰੋ ਸਟੇਸ਼ਨ। ਇੱਧਰ ਦੀ ਜਾਵਾਂਗੇ ਜੀ ਜਦੋਂ ਆਪਾਂ ਵਾਪਸੀ ਕਰਨ ਲੱਗੇ, ਕਿਉਂਕਿ ਗੁਰਦੁਆਰਾ ਸਾਹਿਬ ਤੋਂ ਆਪਾਂ 20-22 ਕਿਲੋਮੀਟਰ ਸਾਈਡ ਤੇ ਫਿਰਦੇ ਆਂਗੇ। ਆ ਬਈ ਸਾਹਮਣੇ ਛੋਟਾ ਫਾਟਕ ਲੱਗਿਆ ਹੋਇਆ ਹੈਗਾ, ਲੋਕਾਂ ਦੀ ਸੁਰੱਖਿਆ ਵਾਸਤੇ ਹੈ ਜੀ ਇਹ। ਜਦੋਂ ਟ੍ਰੈਫਿਕ ਰੁਕੂਗਾ ਇੱਕ ਵਾਰੀ ਤੇ ਫਿਰ ਜਿਹੜਾ ਸਾਰੇ ਲੋਕਾਂ ਨੂੰ ਲੰਘਾਉਣਗੇ ਤੇ ਓਨਾ ਟਾਈਮ ਇੱਥੇ ਲੋਕਾਂ ਦੀ ਜਿਹੜੀ ਭੀੜ ਜਮ੍ਹਾਂ ਹੋਈ ਜਾਊਗੀ। ਇਧਰਲੇ ਪਾਸੇ ਵੀ ਤੇ ਪਰਲੇ ਪਾਸੇ ਵੀ ਇਦਾਂ ਹੀ ਹੈਗੀ। ਆਪਾਂ ਦਿਖਾਵਾਂਗੇ ਤੇ ਬਸ 1-2 ਮਿੰਟਾਂ ਦੇ ਵਿੱਚ ਹੀ ਜਦੋਂ ਪੂਰੀ ਭੀੜ ਲੱਗ ਗਈ ਤੇ ਉਦੋਂ ਟ੍ਰੈਫਿਕ ਰੁਕ ਜਾਊਗੀ, ਫਿਰ ਪਰਲੇ ਪਾਸੇ ਲੰਘਿਆ ਜਾਊਗਾ। ਆਹ ਖੋਲਤਾ ਜੀ ਫਾਟਕ ਤੇ ਉਹ ਦੇਖੋ ਟ੍ਰੈਫਿਕ ਬੰਦ ਹੋ ਗਈ। ਆਹ ਉਹ ਖੜਾ ਬਾਈ ਤੇ ਇਸ ਤਰ੍ਹਾਂ ਲੰਘਦੇ ਆ ਬਾਈ ਲੋਕ। ਫੇਰ ਇਹਨੂੰ ਥੱਲੇ ਕਰ ਦੇਣਗੇ ਜਦੋਂ ਸਾਰੇ ਲੋਕ ਲੰਘ ਗਏ। ਟਾਈਮ 11 ਵੱਜ ਗਿਆ ਜੀ ਤੇ ਮੀਂਹ ਵੀ ਆਈ ਜਾਂਦਾ ਥੋੜਾ ਥੋੜਾ। ਤੇ ਆਪਾਂ ਹੈਗੇ ਆਂਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਗੁਰਦੁਆਰਾ ਬੜਾ ਸਿੱਖ ਸੰਗਤ।
ਤੇ ਟਾਈਮ ਜ਼ਿਆਦਾ ਹੋਣ ਦੇ ਕਰਕੇ ਗੇਟ ਵੀ ਬੰਦ ਹੋਇਆ ਪਿਆ ਜੀ ਗੁਰਦੁਆਰਾ ਸਾਹਿਬ ਦਾ, ਕਿਉਂਕਿ ਉਹ ਆਪਣੀ ਗਲਤੀ ਹੈਗੀ, ਆਪਾਂ 11 ਵਜੇ ਜਿਹੜਾ ਸੜਕਾਂ ਤੇ ਤੁਰੇ ਫਿਰਦੇ ਆਂਗੇ। ਹਾਂਜੀ, ਤੇ ਦੇਖਦੇ ਆ ਕੋਈ ਹੋਰ ਆਸਾ ਪਾਸਾ ਜੀ, ਹੋਰ ਕਿਤੇ ਪਾਵਾਂਗੇ। ਤੇ ਇਧਰਲੇ ਪਾਸੇ ਆਹ ਪੀਲੇ ਰੰਗ ਦੀ ਜਿਹੜੀ ਖੜੀ ਹੈ ਜੀ ਟੈਕਸੀ, ਇਹਦੀ ਗੱਲਬਾਤ ਕਰੀਏ ਜੀ। ਕਲਕੱਤਾ ਦੇ ਵਿੱਚ ਬਈ ਅੱਜ ਕੱਲ੍ਹ ਇਹ ਕਲਕੱਤੇ ਦੀ ਸ਼ਾਨ ਬਣ ਚੁੱਕੀਆਂ ਨੇ ਪੀਲੇ ਰੰਗ ਦੀਆਂ ਗੱਡੀਆਂ ਇਹ, ਤੇ ਅੰਗਰੇਜ਼ੀ ਦੇ ਵਿੱਚ ਇਹਨਾਂ ਨੂੰ ਯੈਲੋ ਕੈਬ ਵੀ ਕਿਹਾ ਜਾਂਦਾ ਗਾ। ਲਗਭਗ ਜਦੋਂ ਇਹਨਾਂ ਦਾ ਨਿਰਮਾਣ ਹੋਇਆ 1957 ਦੇ ਵਿੱਚ ਜੀ, ਤੇ 1958 ਤੋਂ ਇਹ ਚੱਲਣੀਆਂ ਸ਼ੁਰੂ ਹੋਈਆਂ ਨੇ। ਤੇ ਕਲਕੱਤਾ ਸ਼ਹਿਰ ਦੇ ਵਿੱਚ ਲਗਭਗ ਇਹ 60 ਤੋਂ 65 ਸਾਲ ਹੋ ਗਏ ਇਹਨਾਂ ਨੂੰ ਚੱਲਦੀਆਂ ਨੂੰ। ਅੱਜ ਕੱਲ੍ਹ ਇਹ ਕਲਕੱਤਾ ਦੀ ਪੂਰੀ ਸ਼ਾਨ ਨੇ। ਕਲਕੱਤਾ ਦੇ ਵਿੱਚ ਤੁਹਾਨੂੰ ਆਮ ਹੀ ਦੇਖਣ ਨੂੰ ਮਿਲਣਗੀਆਂ ਪੀਲੇ ਰੰਗ ਦੀਆਂ ਇਹ ਟੈਕਸੀਆਂ। ਹਾਲਾਂਕਿ ਸਵਿਫਟ ਡਿਜ਼ਾਇਰ ਹੋ ਗਈ ਤੇ ਇੱਕ ਹੋਰ ਗੱਡੀ ਹੈ ਜੀ, ਦੋ ਤਿੰਨ ਹੋਰ ਵੀ ਬਹੁਤ ਟੈਕਸੀ ਗੱਡੀਆਂ ਹੈਗੀਆਂ ਨੇ ਜਿਹੜੀਆਂ ਟੈਕਸੀ ਸਟੈਂਡ ਦੇ ਵਿੱਚ ਚੱਲਦੀਆਂ ਨੇ, ਤੇ ਪਰ ਇਹ ਖਾਸ ਸ਼ਾਨ ਹੈਗੀ ਕਲਕੱਤਾ ਸ਼ਹਿਰ ਦੀ ਜੀ। 60-65 ਸਾਲਾਂ ਤੋਂ ਕਲਕੱਤਾ ਸ਼ਹਿਰ ਦੇ ਵਿੱਚ ਟੈਕਸੀ ਦੇ ਰੂਪ ਵਿੱਚ ਪੀਲਾ ਰੰਗ ਕਰਕੇ ਜੀ ਕਲਕੱਤੇ ਦੀ ਸ਼ਾਨ ਇਹਨੂੰ ਮੰਨਿਆ ਜਾਂਦਾ ਗਾ। ਚੱਲਦੀਆਂ ਨੇ ਅੱਜ ਵੀ। ਇਹਨਾਂ ਨੂੰ ਐਮਬੈਸਡਰ ਕਾਰਾਂ ਵੀ ਕਿਹਾ ਜਾਂਦਾ, ਇਦਾਂ ਦਾ ਕੁਛ ਨਾਂ ਗਾ ਅੰਗਰੇਜ਼ੀ ਦੇ ਵਿੱਚ, ਥੋੜ੍ਹਾ ਜਿਹਾ ਲੈਣਾ ਘੱਟ ਆਉਂਦਾ ਜੀ। ਐਮਬੈਸਡਰ ਪਤਾ ਨਹੀਂ ਇਦਾਂ ਦਾ ਹੀ ਆ ਜੀ ਕੁਛ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ, ਤੇ ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਜਿਹੜੇ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋਗੇ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਤੇ ਕੱਲ੍ਹ ਨੂੰ ਆਪਾਂ ਬਜਬਜ ਘਾਟ ਔਰ ਗੁਰਦੁਆਰਾ ਸਾਹਿਬ, ਠੀਕ ਹੈ ਜੀ, ਇਤਿਹਾਸਿਕ ਸਾਰੀਆਂ ਜਗ੍ਹਾ ਤੁਹਾਨੂੰ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।